ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਬੀਤੇ ਰੋਜ਼ ਆਪਾਂ ਗੱਲ ਕੀਤੀ ਸੀ ਕਿ ਕਿਸ ਤਰੀਕੇ ਨਾਲ ਯੂ ਐਸ ਤੇ canada ਦੇ ਰਿਸ਼ਤੇ ਜਿਹੜੇ ਵਿਗੜਦੇ ਜਾ ਰਹੇ ਨੇ, ਜਿਹੜੇ ਕਿ ਇੱਕ ਦੂਜੇ ਦੇ ਸਭ ਤੋਂ ਚੰਗੇ ਜਿਹੜੇ ਦੋਸਤ ਗਵਾਂਢੀ ਮੰਨੇ ਜਾਂਦੇ ਆ। ਉਹ ਵੈਸੇ ਆਪਣੇ ਇੱਕ ਕਹਾਵਤ ਆ ਨਾ ਕਿ ਰੱਬਾ ਕੁੜਮ ਬੇਸ਼ੱਕ ਦੇਣੀ ਮਾੜੇ ਦੇ ਦੇਈਂ, ਪਰ ਗਵਾਂਢੀ ਨਾ ਮਾੜਾ ਦੇਈਂ। ਸੋ ਇੱਥੇ ਤਾਂ canada ਵਾਲਿਆਂ ਨੂੰ ਲੱਗਦਾ ਵਿਚਾਰਿਆਂ ਨੂੰ ਕਿ ਗਵਾਂਢੀ ਦੇ ਰੂਪ ਦੇ ਵਿੱਚ ਜਿੱਥੇ ਹਮੇਸ਼ਾ ਲੰਬੇ ਸਮੇਂ ਤੋਂ ਅਮਰੀਕਾ ਦਾ ਉਹਨਾਂ ਨੂੰ ਫਾਇਦਾ ਰਿਹਾ ਕਿ ਅਮਰੀਕਾ ਦਾ ਅਲਾਈ ਆ canada, ਉੱਥੇ ਹੀ ਹੁਣ ਇੱਕ ਵੱਡੇ ਨੁਕਸਾਨ ਦੇ ਵਿੱਚੋਂ ਵੀ ਉਹਨਾਂ ਨੂੰ ਗੁਜ਼ਰਨਾ ਪੈ ਰਿਹਾ। ਪਰ ਚਲੋ, ਕਿਤੇ ਨਾ ਕਿਤੇ ਜਿਹੜੇ ਇਹ tariffs ਲਗਾਏ ਗਏ donald trump ਦੇ ਵੱਲੋਂ, ਇਹਨਾਂ ਨੂੰ ਵੀ ਇਨ ਅ ਵੇ ਜਸਟੀਫਾਈ ਕੀਤਾ ਜਾ ਸਕਦਾ। trump ਕਹਿ ਸਕਦਾ ਕਿ ਮੈਂ ਆਪਣੇ ਮੁਲਕ ਦੀ ਬਿਹਤਰੀ ਲਈ ਇਹ ਕਰ ਰਿਹਾ, ਕਿਉਂਕਿ ਉਸ ਤੋਂ ਬਾਅਦ ਠੀਕ ਹੈ ਅਸੀਂ ਦੇਖਿਆ ਕਿ ਮੈਕਸੀਕੋ ਨੇ ਵੀ ਕਈ ਗੱਲਾਂ ਮੰਨੀਆਂ ਆਪਣੀ, ਮੈਕਸੀਕੋ ਨੇ ਆਪਣੀਆਂ ਫੋਰਸਸ ਜਿਹੜੀਆਂ ਸਰਹੱਦਾਂ ਤੇ ਭੇਜੀਆਂ, canada ਨੇ ਵੀ ਮੰਨਿਆ ਕਿ ਅਸੀਂ ਆਪਣੀਆਂ ਫੋਰਸਸ ਜਿਹੜੀਆਂ ਉਹ ਸਰਹੱਦ ਤੇ ਭੇਜਣ ਜਾ ਰਹੇ ਹਾਂ। ਪਰ ਜਿਸ ਤਰੀਕੇ ਨਾਲ ਇੱਕ ਬੇਇੱਜ਼ਤ ਕਰਨ ਦੇ ਲਹਿਜ਼ੇ ਦੇ ਵਿੱਚ donald trump ਨੇ canada ਦੇ ਬਾਬਤ ਗੱਲ ਕੀਤੀ ਆ, ਉਹਨੂੰ ਲੈ ਕੇ ਲੋਕੀ ਕਾਫੀ ਜ਼ਿਆਦਾ ਖਫਾ ਨੇ, ਉਹਦੇ ਤੇ ਆਪਾਂ ਗੱਲ ਕਰਨੀ ਆ। ਇਹਦੇ ਨਾਲ ਨਾਲ ਹੁਣ ਜਦੋਂ ਗੱਲ ਕਰ ਰਹੇ ਹਾਂ ਆਪਾਂ, ਉਦੋਂ ਹੀ ਨੇਤਨਯਾਹੂ ਜਿਹੜਾ ਆਪਣੇ Israeli prime minister U S A ਦੇ ਵਿੱਚ ਮੌਜੂਦ ਆ, ਉਹ ਇਹਨਾਂ ਨੇ ਯੂ ਐਨ ਦੀ ਜਿਹੜੀ ਆ ਹਿਊਮਨ ਰਾਈਟ ਕਾਉਂਸਲ ਦੇ ਵਿੱਚੋਂ ਵੀ ਯੂ ਐਸ ਨੇ ਵਿਦਡਰਾ ਕਰ ਲਿਆ। ਇਸੇ ਤਰੀਕੇ ਨਾਲ ਪਹਿਲਾਂ ਪੈਰਿਸ ਜਿਹੜਾ ਅਗਰੀਮੈਂਟ ਸੀਗਾ ਉਹਨੂੰ ਵਿਦਡਰਾ ਕਰ ਲਿਆ ਸੀਗਾ। ਐਂਡ ਕਈ ਸਾਰੇ ਜਿਹੜੇ ਆ ਜਿਹੜੇ ਕਿ illegal migrant ਸੀਗੇ ਉੱਥੇ, ਗੈਰ ਕਾਨੂੰਨਨ ਪ੍ਰਵਾਸੀ, ਉਹਨਾਂ ਨੂੰ ਯੂ ਐਸ ਦੇ ਜਿਹੜਾ ਏਅਰ ਫੋਰਸ ਦੇ ਵਿੱਚ ਭਰ ਕੇ ਜਹਾਜ਼ ਦੇ ਵਿੱਚ ਤੇ donald trump ਉਹਨਾਂ ਨੇ amritsar airport ਨੂੰ ਰਵਾਨਾ ਕਰ ਦਿੱਤਾ, ਜਿਹੜਾ ਕਿ ਇੰਡੀਅਨ ਮੀਡੀਆ ਰਿਪੋਰਟ ਕਰ ਰਿਹਾ। ਤੇ ਇਹਦੇ ਨਾਲ ਹੀ ਇੱਕ ਮੰਡੀ ਮੰਦਭਾਗੀ ਘਟਨਾ ਸਵੀਡਨ ਦੇ ਵਿੱਚ ਵਾਪਰੀ ਆ, ਉਹਦੇ ਤੇ ਵੀ ਗੱਲ ਕਰਦੇ ਜਿੱਥੇ ਦਸ ਲੋਕਾਂ ਦੀ ਮੌਤ ਹੋਈ ਆ। ਸੋ ਇੱਕ ਤਾਂ ਇਹਦੇ ਤੇ ਹੋਰ ਕੀ ਅਪਡੇਟਸ ਆਉਂਦੀਆਂ ਨੇ, ਕਿੱਦਾਂ ਜਿਹੜਾ ਜਦੋਂ ਕਿਹਾ ਜਾ ਰਿਹਾ ਇੰਡੀਅਨ ਮੀਡੀਆ ਦੇ ਵਿੱਚ ਰਿਪੋਰਟ ਹੋ ਰਿਹਾ ਕਿ ਇੱਕ ਜਹਾਜ਼ ਜਿਹੜਾ ਉਹ ਰੋਇਟਰਸ ਦੇ ਹਵਾਲੇ ਨਾਲ ਰਿਪੋਰਟ ਕੀਤਾ ਜਾ ਰਿਹਾ ਕਿ ਇੱਕ ਜਹਾਜ਼ ਜਿਹਦੇ ਵਿੱਚ ਦੋ ਸੌ ਤੋਂ ਪਲੱਸ ਜਿਹੜੇ ਆਪਣੇ ਪੰਜਾਬੀ ਨਾਗਰਿਕ, ਭਾਰਤੀ ਨਾਗਰਿਕ ਦੱਸੇ ਜਾ ਰਹੇ ਨੇ, ਮੋਸਟਲੀ ਕਿਹਾ ਜਾ ਰਿਹਾ ਕਿ punjab ਦੇ ਤੇ ਨਾਲ ਦੇ ਸੂਬਿਆਂ ਦੇ ਨਾਲ ਸੰਬੰਧਿਤ ਲੋਕ ਨੇ ਉਹਦੇ ਵਿੱਚ, ਜਿਹੜਾ ਕਿ ਕਿਸੇ ਵੀ ਟਾਈਮ ਅੰਮ੍ਰਿਤਸਰ ਦੇ ਵਿੱਚ ਲੈਂਡ ਕਰ ਸਕਦਾ। ਤੇ ਅੱਛਾ, ਤੁਸੀਂ ਇਹਦੇ ਵਿੱਚ ਦੇਖੋ ਇੱਕ ਜਿਹੜਾ ਲੋਕਾਂ ਦੇ ਵਿੱਚ ਮੈਸੇਜ ਕੀ ਦਿੱਤਾ ਜਾ ਰਿਹਾ। ਪਹਿਲਾਂ trump ਨੇ ਕੋਲੰਬੀਆ ਦੇ ਵਿੱਚ ਜਿਹੜੇ ਕੋਲੰਬੀਅਨ ਨਾਗਰਿਕ ਸੀਗੇ, ਜਿਹੜੇ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀਗੇ, ਉਹਨਾਂ ਨੂੰ ਅਮਰੀਕਨ ਏਅਰ ਫੋਰਸ ਜਹਾਜ਼ਾਂ ਦੇ ਵਿੱਚ ਭਰ ਕੇ ਉੱਥੇ ਭੇਜਿਆ। ਆਪਣੇ ਲੋਕਾਂ ਨੂੰ ਉਹ ਮੈਸੇਜ ਇਹ ਦੇ ਰਿਹਾ ਕਿ ਮੈਂ ਜੰਗੀ ਪੱਧਰ ਤੇ ਕੰਮ ਕਰ ਰਿਹਾ, ਪਹਿਲਾਂ ਤੋਂ ਮੇਰੇ ਤੋਂ ਪਹਿਲਾਂ ਜਿਹੜੀ ਐਡਮਿਨਿਸਟ੍ਰੇਸ਼ਨ ਸੀਗੀ, ਮੇਰੇ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਕੰਮ ਨਹੀਂ ਕੀਤਾ, ਮੈਂ ਫੌਜ ਦੇ ਜਹਾਜ਼ ਲਾਤੇ ਕਿ ਇਹਨਾਂ ਲੋਕਾਂ ਨੂੰ ਵਾਪਸ ਭੇਜਣ ਦੇ ਲਈ। ਉਹ ਕਹਿੰਦੇ ਤੇ ਇਸ ਕਰਕੇ ਜਿਹੜਾ ਇੰਡੀਆ ਦੇ ਵੱਲੋਂ ਵੀ ਹੁਣ ਇਹ ਕਹਾਣੀ ਸ਼ੁਰੂ ਹੋ ਗਈ ਆ। ਪਹਿਲਾਂ ਜਿਵੇਂ ਮੈਂ ਕੋਲੰਬੀਆ ਦੀ ਗੱਲ ਕੀਤੀ ਤਾਂ ਚਲੋ ਮੈਕਸੀਕੋ ਤੇ canada ਨੇ ਕੁਝ ਗੱਲਾਂ trump ਦੀਆਂ ਮੰਨੀਆਂ ਨੇ, ਖਾਸ ਕਰਕੇ ਕਿਉਂਕਿ ਮੈਕਸੀਕੋ ਤੇ ਆਪਣੇ ਅਮਰੀਕਾ ਦੇ ਨਾਲ canada ਦੀ ਸਰਹੱਦ ਲੱਗਦੀ ਆ, ਬਾਰਡਰ ਲੱਗਦਾ, ਸਭ ਤੋਂ ਲੰਬਾ ਬਾਰਡਰ, ਹਜ਼ਾਰਾਂ ਕਿਲੋਮੀਟਰ ਦਾ ਬਾਰਡਰ ਹੈ canada ਤੇ ਅਮਰੀਕਾ ਦਾ। ਤੇ ਚਲੋ ਉਹ ਕਹਿ ਰਹੇ ਨੇ ਕਿ ਉਹ ਜਿਹੜਾ ਉੱਥੇ ਫੈਂਟਨਲ ਡਰੱਗ ਆ ਉਹਨੂੰ ਵੀ ਰੋਕਣ ਦੇ ਲਈ canada ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕਰਾਂਗੇ। ਉੱਥੇ ਹੋਰ ਫੌਜੀ ਵੀ justin trudeau ਨੇ ਡਿਪਲੋਏ ਕਰਨ ਦੀ ਗੱਲ ਕੀਤੀ ਆ, ਪੈਸੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਹੋਰ ਖਰਚਾਂਗੇ ਸਰਹੱਦ ਨੂੰ ਸੇਫ ਬਣਾਉਣ ਦੇ ਲਈ ਅਮਰੀਕਾ ਦੇ ਲਈ। ਤੇ ਇਸ ਕਰਕੇ ਜਿਹੜਾ ਇਹ ਪੱਚੀ ਪ੍ਰਤੀਸ਼ਤ ਵਾਲਾ ਜਿਹੜਾ tariffs ਵਾਲੀ ਗੱਲ ਸੀਗੀ, ਉਹ ਤਾਂ ਹਜੇ ਪੌਜ਼ ਕਰ ਲਿਆ ਤੀਹ ਦਿਨਾਂ ਦੇ ਲਈ, ਇੱਕ ਮਹੀਨੇ ਦੇ ਲਈ। ਪਰ ਅਸਲ ਦੇ ਵਿੱਚ ਜਿਹੜੀ ਇਹਨਾਂ ਰਿਸ਼ਤਿਆਂ ਦੇ ਵਿੱਚ ਖਲੀਜ ਆ ਗਈ ਆ ਨਾ, ਉਹ ਇਸ ਕਰਕੇ ਆ ਕਿ ਜਿਸ ਤਰੀਕੇ ਨਾਲ ਇਹਨੇ ਬਹੁਤ ਹੀ ਇੱਕ ਬੇਇੱਜ਼ਤੀ ਕਰਨ ਵਾਲੇ ਢੰਗ ਦੇ ਨਾਲ ਕੈਨੇਡੀਅਨ ਲੋਕਾਂ ਨੂੰ ਜਾਂ canada ਨੂੰ ਖਾਸ ਕਰਕੇ donald trump ਨੇ ਡੀਲ ਕੀਤਾ ਕਿ ਸਾਨੂੰ ਇਹਨਾਂ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ, ਅਸੀਂ canada ਤੋਂ ਕੀ ਲੈਣਾ ਤੇ ਅਸੀਂ ਤਾਂ ਮੁਫਤ ਦਾ ਇਹਨਾਂ ਤੇ ਖਰਚਾ ਕਰਦੇ ਹਾਂ, ਜਿਹੜਾ ਵੀ ਇਸ ਕਰਕੇ ਵੀ ਜਾਂ ਤਾਂ ਤੁਸੀਂ ਸਾਡੀ ਇਕਵੰਜਵੀਂ ਸਟੇਟ ਬਣ ਜਾਓ। ਅਮਰੀਕਾ canada ਨੂੰ, ਅਮਰੀਕਨ ਰਾਸ਼ਟਰਪਤੀ canada ਨੂੰ ਕਹਿ ਰਿਹਾ ਕਿ ਜਾਂ ਤਾਂ ਸਾਡੀ ਇਕਵੰਜਵੀਂ ਸਟੇਟ ਬਣ ਜਾਓ, ਨਹੀਂ ਤਾਂ ਫਿਰ ਭਾਈ ਤਿਆਰ ਰਹੋ, ਫਿਰ ਅਸੀਂ ਤਾਂ ਬਾਕੀਆਂ ਦੇ ਵਾਂਗ ਤੁਹਾਡੇ ਨਾਲ ਵੀ ਉੱਦਾਂ ਹੀ ਨਜਿੱਠਾਂਗੇ। ਸੋ ਓਬਵੀਅਸਲੀ ਉਹ canada ਦੇ ਲੋਕ, ਹੁਣ ਮੈਂ ਡੇਵਿਡ ਪੈਕਮੈਨ ਹੈ ਉੱਥੇ ਦੇ ਅਮਰੀਕਨ ਜਿਹੜੇ ਆਪਣੇ ਪੱਤਰਕਾਰ, ਉਹਨਾਂ ਨੇ ਆਪਣੇ ਸ਼ੋਅ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿੱਦਾਂ canada ਦੇ ਵਿੱਚ ਇੱਕ ਦੋ ਗੇਮਾਂ ਨੂੰ ਲੈ ਕੇ ਜਿੱਥੇ ਅਮਰੀਕਨ ਰਾਸ਼ਟਰ ਗਾਨ ਜਿਹੜਾ ਨੈਸ਼ਨਲ ਐਂਥਮ ਗਾਉਣਾ ਜਦੋਂ ਸ਼ੁਰੂ ਹੋਇਆ ਤਾਂ ਲੋਕਾਂ ਨੇ ਜਿਹੜਾ ਉਹਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂ ਉਹਨੂੰ ਵੂ ਕਰਨਾ ਸ਼ੁਰੂ ਕਰ ਦਿੱਤਾ ਲੋਕਾਂ ਨੇ। So that's not very good ਕਿ ਅਮਰੀਕਾ ਦਾ ਜਿਹੜਾ ਨੈਸ਼ਨਲ ਐਂਥਮ ਚੱਲਦਾ ਹੋਵੇ, ਪੂਰੀ ਦੁਨੀਆ ਦੇ ਵਿੱਚ ਅਮਰੀਕਾ ਦੀ ਇੱਜ਼ਤ ਆ, ਤੇ ਜੇਕਰ ਉਹਦਾ ਨਾਲ ਦਾ ਮੁਲਕ ਇਸ ਤਰੀਕੇ ਨਾਲ ਕਰ ਰਿਹਾ ਤੇ ਤੁਸੀਂ ਕਾਫੀ ਜਿਹੜੇ ਰਿਸ਼ਤੇ ਆ ਉਹਨਾਂ ਦੇ ਵਿੱਚ ਕਹਿ ਲਓ ਕਿ ਦਰਾੜ ਆ ਰਹੀ ਆ। ਤੇ ਇਹ ਕੀ ਆਹ ਜਿਹੜਾ ਟੈਰਿਫ ਵਾਲੀ ਗੱਲ ਨੂੰ ਤਾਂ ਕਿਤੇ ਨਾ ਕਿਤੇ ਫਿਰ ਵੀ ਜਸਟੀਫਾਈ ਕਰ ਲੈਣਗੇ ਉਹ, ਚਲੋ ਪੈਸਿਆਂ ਦੀ ਗੱਲ ਹੈ ਜਾਂ ਆਪਣੀਆਂ ਮੰਗਾਂ ਮਨਵਾਉਣੀਆਂ ਸੀ, ਪਰ ਜਿਹੜਾ ਬਾਰ-ਬਾਰ ਇੱਕ ਬੇਇੱਜ਼ਤ ਕਰਨ ਵਾਲੇ ਰੌਂ ਦੇ ਵਿੱਚ donald trump canada ਨੂੰ ਡੀਲ ਕਰ ਰਿਹਾ, that's not very good sign for Canada ਤੇ ਅਮਰੀਕਾ ਦੇ ਜਿਹੜੇ ਰਿਸ਼ਤੇ। ਇਹਦੇ ਨਾਲ ਨਾਲ ਅਸਲ ਦੇ ਵਿੱਚ ਅੱਛਾ ਇਹ ਵੀ ਇੱਕ ਗੱਲ ਹੈ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅਸਲ ਇਹ ਕਿਉਂ ਬਾਰ-ਬਾਰ ਇੱਦਾਂ ਕਹਿੰਦਾ ਕਿ ਅਸੀਂ canada ਦੀ ਰੱਖਿਆ ਕਰਦੇ ਹਾਂ। ਉਹਦੇ ਵਿੱਚ canada ਦੀ ਨਹੀਂ, ਅਸਲ ਦੇ ਵਿੱਚ ਨੇਟੋ ਦੀ ਗੱਲ donald trump ਦੇ ਵੱਲੋਂ ਕੀਤੀ ਜਾ ਰਹੀ ਹੈ। ਨੇਟੋ ਦੇ ਵਿੱਚ ਕੀ ਆ ਕਿ ਜਿੰਨੀਆਂ ਵੀ ਨੇਟੋ ਦੀ ਕੰਟਰੀਜ਼ ਨੇ ਉਹਨਾਂ ਨੇ ਆਪੋ ਆਪਣੀ ਆਰਮੀ ਨੂੰ ਤਗੜਾ ਰੱਖਣਾ ਹੁੰਦਾ। ਉਹਨਾਂ ਨੇ ਜਿੱਦਾਂ ਹੁਣ ਇਕੱਤੀ ਕੰਟਰੀਜ਼ ਆ ਤੇ ਉਹਨਾਂ ਨੇ ਆਪੋ ਆਪਣੀ ਆਪਣੀ ਜਿੰਨੇ ਵੀ ਜਿੱਦਾਂ ਜਿਹੜਾ canada ਆ ਜਾਂ ਹੋਰ ਜਿੰਨੀਆਂ ਵੀ ਸਟੇਟ ਇਹਦੇ ਵਿੱਚ ਹੈਗੀਆਂ ਨੇਟੋ ਦੇ ਵਿੱਚ ਕੰਟਰੀਜ਼, ਉਹਨਾਂ ਨੇ ਆਪਣੀ ਮੁਲਕ ਦੀ ਜੀ ਡੀ ਪੀ ਦਾ ਦੋ ਪ੍ਰਤੀਸ਼ਤ ਹਿੱਸਾ ਆਪਣੀ ਆਰਮੀ ਦੇ ਉੱਤੇ ਖਰਚਣਾ ਹੁੰਦਾ। ਨੇਟੋ ਦੇ ਵਿੱਚ ਨਹੀਂ ਕੁਝ ਵੀ ਦੇਣਾ, ਸਿਰਫ ਆਪਣੀ ਆਰਮੀ ਨੂੰ ਤਗੜਿਆ ਕਰਨਾ ਹੁੰਦਾ। ਹੁਣ ਤਾਂ trump ਕਹਿ ਰਿਹਾ ਕਿ ਮੈਂ ਪੰਜ ਪ੍ਰਤੀਸ਼ਤ ਤੱਕ ਲੈ ਜਾਣਾ ਕੰਮ, ਪਰ ਦੋ ਪ੍ਰਤੀਸ਼ਤ ਵੀ ਬਹੁਤ ਸਾਰੇ ਮੁਲਕਾਂ ਤੋਂ ਨਹੀਂ ਖਰਚ ਹੋ ਪਾ ਰਿਹਾ। ਇਹਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਮੁਲਕ ਸ਼ਾਮਲ ਨੇ ਤੇ canada ਤਾਂ ਬਿਲਕੁਲ ਹੀ ਹੇਠਲੇ ਨੰਬਰ ਤੇ ਆ ਤੇ ਇੱਕ ਪੁਆਇੰਟ ਕੁਛ ਕੁ ਜਿਹੜਾ ਉਹ ਖਰਚਾ ਕਰਦਾ ਆਪਣੀ ਫੌਜ ਦੇ ਉੱਤੇ, ਆਪਣੀ ਜੀ ਡੀ ਪੀ ਦਾ, ਆਪਣੇ ਡਿਫੈਂਸ ਦੇ ਉੱਤੇ। ਤੇ ਇਹਨਾਂ ਨੇ canada ਵਾਲਿਆਂ ਨੇ ਪਹਿਲਾਂ ਕਿਹਾ ਸੀਗਾ ਕਿ ਵੀਹ ਸੌ ਇਕੱਤੀ ਬੱਤੀ ਤੱਕ ਅਸੀਂ ਲੈ ਜਾਵਾਂਗੇ ਦੋ ਪ੍ਰਤੀਸ਼ਤ ਤੇ, ਤਾਂ ਹੁਣ ਇਹਨਾਂ ਨੇ ਥੋੜ੍ਹੀ ਟੂਟੀ ਕਹਿ ਲਓ ਕਿ ਚੂੜੀ ਕੱਸੀ ਆ ਬਾਕੀ ਕੰਟਰੀਆਂ ਨੇ, ਤਾਂ ਇਹ ਕਹਿੰਦੇ ਆ ਵੀ ਅਸੀਂ ਸਤਾਈ ਅਠਾਈ ਤੱਕ ਕਰ ਦੇਵਾਂਗੇ, ਸਤਾਈ ਅਠਾਈ ਉਨੱਤੀ ਤੱਕ ਅਸੀਂ ਲੈ ਜਾਵਾਂਗੇ ਦੋ ਪ੍ਰਤੀਸ਼ਤ ਤੱਕ। ਪਰ ਬਹੁਤ ਸਾਰੇ ਜਿਹੜੇ ਐਨਾਲਿਸਟ ਨੇ canada ਦੇ, ਉਹਨਾਂ ਦਾ ਮੰਨਣਾ ਕਿ it's not easy, ਕਿਉਂਕਿ ਆਬਵੀਅਸਲੀ canada ਦੇ ਆਰਥਿਕ ਹਾਲਾਤ ਕੋਈ ਉਨੇ ਚੰਗੇ ਨਹੀਂ ਹੈਗੇ ਕਿ ਤੁਸੀਂ ਆਪਣੀ ਜੀ ਡੀ ਪੀ ਦਾ ਦੋ ਪ੍ਰਤੀਸ਼ਤ ਹਿੱਸਾ ਸਿਰਫ ਤੇ ਸਿਰਫ ਡਿਫੈਂਸ ਤੇ ਖਰਚਾ ਕਰ ਦਿਓ। ਤੇ ਇਹਨੂੰ ਲੈ ਕੇ trump ਬਾਰ-ਬਾਰ ਇਹ ਗੱਲ ਕਹਿੰਦਾ ਕਿ ਅਸੀਂ ਦੁਨੀਆ ਦੀ ਸੁਰੱਖਿਆ ਕਿਉਂ ਕਰੀਏ, ਕਿਉਂਕਿ ਨੇਟੋ ਦੇ ਵਿੱਚ ਸਭ ਤੋਂ ਤਕੜੀ ਕੰਟਰੀ ਅਮਰੀਕਾ ਆ ਤੇ ਆਪਣੀ ਫੌਜ ਦੇ ਉੱਤੇ ਵੀ ਅਮਰੀਕਾ ਜ਼ਿਆਦਾ ਪੈਸੇ ਖਰਚਦਾ। ਸੋ ਇਹ ਅਸਲੀ ਗੱਲ ਉਹਨਾਂ ਦੀ ਇਹ ਆ ਜਿਹੜੀ ਉਹ ਬਾਰ-ਬਾਰ canada ਦੀ ਆਰਮੀ ਦੀ ਜਾਂ canada ਦੇ ਜਿਹੜੀਆਂ ਸਰਹੱਦਾਂ ਨੂੰ ਰਾਖੀ ਕਰਨ ਦੀ ਗੱਲ ਕਰਦਾ। ਪਰ ਇਹਦੇ ਵਿੱਚ ਇਹ ਵੀ ਆ ਕਿ ਜੇਕਰ ਨੇਟੋ ਦੀ ਆਪਾਂ ਗੱਲ ਕਰੀਏ ਤਾਂ ਨੇਟੋ ਦਾ ਮੁਖੀ ਵੀ usa ਆ, ਹਰ ਥਾਂ ਪੰਗੇ ਵੀ usa ਲੈਂਦਾ ਜਾ ਕੇ। ਤੇ ਜੇਕਰ ਯੂਕਰੇਨ ਰਸ਼ੀਆ ਦੀ ਗੱਲ ਆਉਂਦੀ ਆ ਤੇ ਹੋਰ ਤਾਂ ਕਿਸੇ ਦਾ ਜਾਂ ਤਾਂ usa ਦਾ ਪੰਗਾ, ਜਾਂ usa ਤੋਂ ਬਾਅਦ ਤਾਂ ਨੰਬਰ ਚਲੋ ਬ੍ਰਿਟੇਨ ਦਾ ਹੀ ਆ, ਕਿਉਂਕਿ ਬਰਤਾਨਵੀ ਬੜੀ ਵੱਡੀ ਇੱਕ ਤਾਕਤ ਰਹੀ ਆ। ਤੇ ਹੁਣ ਵੀ ਵੈਸੇ ਤਾਂ ਅਮਰੀਕਾ ਦੇ ਵਿੱਚ ਵੀ ਜਾਂ ਜਿਹੜੀਆਂ ਇਹ ਫਾਈਵ ਆਈਜ਼ ਕੰਟਰੀ ਆ, usa, Canada, ਇਹ ਆਪਣਾ ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹ ਹੈਗੇ ਤਾਂ ਸਾਰੇ ਇਹ ਜਿਹੜੇ ਬਰਤਾਨਵੀ ਗੋਰੇ ਹੀ ਆ, ਇਹ ਜਿਹੜੇ ਉੱਥੇ ਜਾ ਕੇ ਬਸੇ ਹੋਏ ਨੇ, ਵਾਈਟ ਇੰਗਲਿਸ਼ਮੈਨ ਹੀ ਆ, ਤੇ ਇਹਨਾਂ ਦਾ ਹੀ ਰਾਜ ਚੱਲਦਾ। ਹੁਣ ਇਹ donald trump the we I think if I'm not wrong ਇਹਨਾਂ ਦੀ ਜਿਹੜੀ ਮਾਤਾ ਜੀ ਸੀ ਉਹ ਵੀ ਸ਼ਾਇਦ ਇੱਥੋਂ ਯੂਕੇ ਤੋਂ ਹੀ ਸੀਗੇ, ਤੇ ਇਸ ਕਰਕੇ ਇਹਨਾਂ ਦੇ ਅੰਗਲੀਆਂ ਸੰਗਲੀਆਂ ਤਾਂ ਮਿਲਦੀਆਂ ਹੀ ਆ ਸਾਰੀਆਂ। ਜਿਹੜੀਆਂ ਜੋ ਬਾਈਡਨ ਸੀਗਾ ਉਹਦਾ ਨਾਤਾ ਜੁੜਦਾ ਸੀਗਾ ਜਾ ਕੇ ਆਇਰਲੈਂਡ ਦੇ ਨਾਲ, ਇਸੇ ਕਰਕੇ Good Friday Agreement ਔਰ ਨਾਰਥਰਨ ਆਇਰਲੈਂਡ ਆਇਰਲੈਂਡ ਦੇ ਨਾਲ ਕਾਫੀ ਇਹਨਾਂ ਦਾ ਰਿਹਾ ਵਾਹ ਵਾਸਤਾ ਜੋ ਬਾਈਡਨ ਉਹਨਾਂ ਦਾ ਵੀ। ਸੋ ਇਸ ਕਰਕੇ ਇਹ ਜਿਹੜਾ ਇਹ ਹੁਣ canada ਤੇ ਅਮਰੀਕਾ ਦੇ ਜਦੋਂ ਰਿਸ਼ਤਿਆਂ ਦੀ ਗੱਲ ਆਉਂਦੀ ਹੈ, ਇੱਕ ਤਾਂ ਇਹ ਵੀ ਗੱਲ ਆਉਂਦੀ ਤੇ ਨਾਲ ਦੀ ਨਾਲ ਜੇਕਰ ਨੇਟੋ ਦੀ ਵੀ ਆਪਾਂ ਗੱਲ ਕਰੀਏ ਤਾਂ ਮੇਨਲੀ ਇਹਦਾ ਫਾਇਦਾ ਵੀ ਤਾਂ ਸਭ ਤੋਂ ਜ਼ਿਆਦਾ ਅਮਰੀਕਾ ਨੂੰ ਹੀ ਆ। ਤੇ ਹੁਣ ਖੈਰ ਇਹਨੇ ਆਪਣੇ ਆਪ ਨੂੰ ਯੂ ਐਸ ਨੂੰ ਜਿਹੜਾ ਇਹਦੇ ਵਿੱਚੋਂ ਹਿਊਮਨ ਰਾਈਟ ਦੇ ਵਿੱਚੋਂ ਵੀ ਕੱਢ ਲਿਆ, ਤੇ ਅੱਜ ਇਹਦੀ ਨੇਤਨਯਾਹੂ ਸਾਹਿਬ ਦੇ ਨਾਲ ਹੁਣ ਜਿਹੜੀ ਮੁਲਾਕਾਤ ਚੱਲ ਰਹੀ ਆ ਉਹਦੇ ਵਿੱਚੋਂ ਦੇਖਦੇ ਆ ਕੀ ਕਰਦੇ ਆ ਇਹ। ਤੇ ਪਹਿਲਾਂ ਕਾਫੀ ਚੰਗਾ ਇਹਨਾਂ ਦਾ ਰਿਸ਼ਤਾ ਰਿਹਾ, ਯਰੂਸ਼ਲਮ ਨੂੰ ਇਜ਼ਰਾਈਲ ਦੀ ਰਾਜਧਾਨੀ ਬਣਾ ਦਿੱਤਾ ਸੀਗਾ donald trump ਨੇ, ਬੜੀ ਇਹਦਾ ਵਿਰੋਧ ਵੀ ਹੋਇਆ ਸੀ ਚਾਰੇ ਪਾਸਿਓਂ। ਅੱਛਾ, ਬਾਰ-ਬਾਰ ਇਹਦੇ ਵੱਲੋਂ ਕਿਹਾ ਜਾ ਰਿਹਾ ਕਿ ਗਾਜ਼ਾ ਦੇ ਜਿਹੜੇ ਲੋਕ ਆ ਜਾਂ ਫਿਲਸਤੀਨੀ ਜਿਹੜੇ ਲੋਕ ਆ ਉਹਨਾਂ ਨੂੰ ਕਿਸੇ ਸੇਫ ਜਗ੍ਹਾ ਤੇ ਚਲੇ ਜਾਣਾ ਚਾਹੀਦਾ, ਤੇ ਇਹ ਜਿਹੜਾ ਗਾਜ਼ਾ ਇੱਥੇ ਤੁਸੀਂ ਹੁਣ ਰਹਿ ਨਹੀਂ ਸਕਦੇ। ਇਹਦੀ ਚਾਰੇ ਪਾਸਿਓਂ ਤਨਕੀਦ ਮਿਡਲ ਈਸਟਰਨ ਕੰਟਰੀਜ਼ ਵੀ ਕਰ ਰਹੇ ਨੇ ਤੇ ਓਬਵੀਅਸਲੀ ਫਿਲਸਤੀਨੀ ਤਾਂ ਕਰ ਹੀ ਰਹੇ ਨੇ ਕਿ ਅਸੀਂ ਆਪਣੀ ਧਰਤੀ ਨੂੰ ਛੱਡ ਕੇ ਹੋਰ ਕਿਤੇ ਕਿੱਥੇ ਜਾਈਏ ਜਾਂ ਕਿਉਂ ਜਾਈਏ। ਸੋ ਅੱਛਾ, ਇਹਦੇ ਨਾਲ ਨਾਲ ਜਿਹੜੀ ਸਵੀਡਨ ਦੇ ਵਿੱਚ ਘਟਨਾ ਵਾਪਰੀ ਆ ਉਹ ਬੜੀ ਮੰਦਭਾਗੀ ਹੈ ਜੀ। ਉੱਥੇ ਇੱਕ ਸਕੂਲ ਦੇ ਵਿੱਚ, ਅੱਛਾ ਇਹ ਹਜੇ ਤੱਕ ਪਤਾ ਨਹੀਂ ਕਿ ਦਹਿਸ਼ਤਗਰਦੀ ਦੇ ਨਾਲ ਸੰਬੰਧਿਤ ਘਟਨਾ ਹੈ ਕਿ ਉੱਥੇ ਬੀਤੇ ਦਿਨਾਂ 'ਚ ਗੈਂਗ ਵਾਇਲੈਂਸ ਦੀਆਂ ਵੀ ਬਹੁਤ ਸਾਰੀਆਂ ਘਟਨਾ ਹੋਈਆਂ, ਉਹਦੇ ਦੀ ਕੋਈ ਘਟਨਾ, ਪਰ ਇਹ ਮਾਸ ਸ਼ੂਟਿੰਗ ਦੀ ਗੱਲਬਾਤ ਆ। ਇਹ ਸਾਮੂਹਿਕ ਗੋਲੀਬਾਰੀ ਕਰਕੇ ਦਸ ਲੋਕਾਂ ਦੀ ਮੌਤ ਹੋ ਗਈ ਆ ਹੁਣ ਤੱਕ। ਹਾਲਾਂਕਿ ਜਿਹੜੇ ਆ ਇਹ ਗੱਲ ਪੁਲਿਸ ਨੇ ਕਨਫਰਮ ਕੀਤੀ ਆ, ਪਰ ਇਹ ਵੀ ਗੱਲ ਲਗਾਤਾਰ ਮੀਡੀਆ ਦੇ ਵਿੱਚ ਆ ਰਹੀ ਆ ਕਿ ਇਹਨਾਂ ਦੇ ਵਿੱਚ ਕੋਈ ਬੱਚੇ ਨਹੀਂ ਹੈਗੇ। ਇਹ ਜਿਹੜਾ ਸਕੂਲ ਆ, ਇਸ ਇਸ ਸਕੂਲ ਦੇ ਆਲੇ ਦੁਆਲੇ ਜ਼ਰੂਰ ਕੁਝ ਸਕੂਲ ਇੱਦਾਂ ਦੇ ਆ ਜਿਹੜੇ ਬੱਚਿਆਂ ਦੇ ਸਕੂਲ ਵੀ ਆ, ਪਰ ਇਹ ਜਿਹੜਾ ਸਪੈਸੀਫਿਕਲੀ ਜਿਹੜਾ ਇਹ ਜਿੱਥੇ ਫਾਇਰਿੰਗ ਹੋਈ ਆ ਉੱਥੇ ਮੋਸਟਲੀ ਜਿਹੜੇ ਥੋੜ੍ਹੇ ਉਮਰ ਦਰਾਜ਼ ਲੋਕ ਜਾਂਦੇ ਨੇ ਜ਼ਿਆਦਾਤਰ। ਇਹਦੇ ਵਿੱਚ ਇਹ ਵੀ ਦੱਸਦੇ ਆ ਕਿ ਜਿਹੜੇ ਥੋੜ੍ਹੇ ਕਹਿ ਲਓ ਕਿ ਜਿਹੜੇ ਬਾਹਰਲੇ ਮੁਲਕਾਂ ਤੋਂ ਜਾ ਕੇ ਸਵੀਡਨ ਦੇ ਵਿੱਚ ਵੱਸਦੇ ਨੇ, ਉਹ ਉੱਥੇ ਦੀ ਬੋਲੀ ਸਿੱਖਣ ਦੇ ਲਈ ਵੀ ਉਹਨਾਂ ਸਕੂਲਾਂ ਦੇ ਵਿੱਚ ਜਾਂਦੇ ਨੇ। ਸੋ ਇਹ ਵੀ ਸ਼ਾਇਦ ਕੋਈ ਇੱਕ ਮਸਲਾ ਹੋ ਸਕਦਾ ਕਿ ਇਸੇ ਕਰਕੇ ਕਿਤੇ, ਕਿਉਂਕਿ ਯੂਰਪ ਦੇ ਵਿੱਚ ਵੀ ਹੁਣ ਇੱਕ ਇਹ ਇਮੀਗ੍ਰੈਂਟਸ ਦੇ ਖਿਲਾਫ ਜਿਹੜੀ ਇੱਕ ਥੋੜ੍ਹੀ ਹਵਾ ਜਿਹੀ ਬਣਦੀ ਜਾ ਰਹੀ ਆ। ਪਰ ਬਹੁਤ ਮੰਦਭਾਗੀ ਘਟਨਾ ਇਹ, ਦਸ ਲੋਕਾਂ ਦੀ ਉੱਥੇ ਮੌਤ ਹੋ ਗਈ ਆ। ਸਵੀਡਨ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡੇ ਸਵੀਡਿਸ਼ ਇਤਿਹਾਸ ਦੀ ਸਭ ਤੋਂ ਬੁਰੀ ਸਾਮੂਹਿਕ ਗੋਲੀਬਾਰੀ ਦੀ ਇਹ ਘਟਨਾ ਹੋਈ ਆ। ਹਾਲਾਂਕਿ ਉਹ ਜਿਹੜਾ ਪੁਲਿਸ ਨੇ ਦੱਸਿਆ ਹੈ ਕਿ ਇਹਨਾਂ ਦਸਾਂ ਜਾਣੇ ਜਿਹੜੇ ਮਾਰੇ ਗਏ, ਇਹਨਾਂ ਇਹਨਾਂ ਦੇ ਵਿੱਚੋਂ ਹੀ ਇੱਕ ਜਿਹੜਾ ਜਿਹਦੇ ਤੇ ਸ਼ੱਕ ਆ ਵੀ ਜਿਹਨੇ ਇਹ ਅਟੈਕ ਕੀਤਾ, ਉਹ ਵੀ ਇਹਦੇ ਵਿੱਚ ਹੀ ਸ਼ਾਮਲ ਆ। ਹੁਣ ਪੁਲਿਸ ਨੇ ਜਿਹੜਾ ਇਹਨੂੰ ਦਹਿਸ਼ਤਗਰਦੀ ਦੇ ਨਾਲ ਜੋੜ ਕੇ ਹਜੇ ਤੱਕ ਨਹੀਂ ਦੇਖਿਆ, ਨਾ ਹੀ ਗੈਗ ਵਾਇਲੈਂਸ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਸੋ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਇਹਦੇ ਬਾਬਤ ਜ਼ਿਆਦਾ ਜਾਣਕਾਰੀਆਂ ਕਲੀਅਰ ਹੋਣੀਆਂ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।